ਸਾਡੇ ਏਰੀਏ ਦੇ ਵਿੱਚ ਇਸ ਖੇਡ ਨੂੰ ਬਾਂਦਰ ਕਿੱਲਾ ਖੇਡ ਕਰਕੇ ਆਖਿਆ ਜਾਂਦਾ। ਤੋ ਬੱਚੇ ਬੜੇ ਇੰਜੋਏ ਕਰਦੇ ਆ ਇਸ ਗੇਮ ਨੂੰ। ਇਹਦੇ ਵਿੱਚ ਕੀ ਹੁੰਦਾ ਵੀ ਜਿਹੜਾ ਇੱਕ ਸਾਥੀ ਜਿਹਦੀ ਵਾਰੀ ਹੁੰਦੀ ਆ, ਉਹਨੂੰ ਸਰਕਲ ਦੇ ਵਿੱਚ ਖੜ੍ਹਾ ਕੀਤਾ ਜਾਂਦਾ ਅਤੇ ਉਹਦੇ ਸਰਕਲ ਦੇ ਵਿੱਚ ਚੱਪਲਾਂ ਹੁੰਦੀਆਂ। ਉਹ ਚੱਪਲਾਂ ਦੂਜੇ ਸਾਥੀਆਂ ਨੇ, ਜਿਹੜੇ ਬਾਹਰ ਖਲੋਤੇ ਹੁੰਦੇ ਆ, ਕਿਸੇ ਵੀ ਤਰੀਕੇ ਨਾਲ ਉਹਨਾਂ ਚੱਪਲਾਂ ਨੂੰ ਬਾਹਰ ਕੱਢਣਾ ਹੁੰਦਾ ਖਾਨੇ 'ਚੋਂ। ਜਿਹੜੀਆਂ ਜਿਹੜੀਆਂ ਚੱਪਲਾਂ ਬਾਹਰ ਹੋਈ ਜਾਂਦੀਆਂ ਅਤੇ ਉਹ ਦੂਜੇ ਸਾਥੀ ਬਾਹਰਲੇ ਉਹਨੂੰ ਪਾਸੇ ਕਰ ਦਿੰਦੇ ਆ। ਅਤੇ ਜਿਵੇਂ ਜਿਵੇਂ ਚੱਪਲਾਂ ਨਿਕਲੀ ਜਾਂਦੀਆਂ, ਸਮਝੋ ਉਹ ਵਾਰੀ ਦਾ ਐਂਡ ਹੋਈ ਜਾਂਦਾ ਗੇਮ ਦਾ। ਅਤੇ ਜਦੋਂ ਸਾਰੀਆਂ ਚੱਪਲਾਂ ਨਿਕਲ ਜਾਂਦੀਆਂ ਅਤੇ ਵਿਚਕਾਰ ਜਿਹੜਾ ਸਾਥੀ ਹੈਗਾ ਖੜ੍ਹਾ, ਉਹਨੇ ਭੱਜਣਾ ਹੁੰਦਾ ਅਤੇ ਇਹ ਚੱਪਲਾਂ ਮਾਰਦੇ ਆ। ਅਤੇ ਇੱਕ ਪੁਆਇੰਟ ਰੱਖਿਆ ਹੁੰਦਾ ਜਿੱਥੇ ਉਹਨੇ ਹੱਥ ਲਾਉਣਾ ਹੁੰਦਾ, ਜਿਹਦੀ ਵਾਰੀ ਆ, ਭੱਜ ਕੇ ਉਹਨੇ ਹੱਥ ਲਾ ਦੇਣਾ, ਫੇਰ ਜਿਹੜਾ ਗੇਮ the and ਹੁੰਦਾ, ਨਹੀਂ ਤਾਂ ਉਹ ਰਸਤੇ 'ਚ ਚੱਪਲਾਂ ਮਾਰੀ ਜਾਣਗੇ। ਤਾਂ ਤੁਸੀਂ ਦੇਖ ਰਹੇ ਹੋ ਗੇਮ ਹੋ ਰਹੀ ਆ ਅਤੇ ਸਾਥੀ ਆ ਜਿਹੜੇ ਉਹ ਖੇਡ ਰਹੇ ਆ ਅਤੇ ਅਮਨਾ ਵਾਰੀ ਦੇ ਰਿਹਾ, ਖੁਸ਼, ਮਨਿੰਦਰ, ਸਹਿਜ, ਸਿਮਰ, ਹਰਨੂਰ, ਇਹ ਜਿਹੜੇ ਆ ਉਹ ਗੇਮ ਦੇ ਪਲੇਅਰ ਆ, ਸਾਰੇ ਖੇਡ ਰਹੇ ਆ। ਹੁਣ ਤੁਸੀਂ ਵੇਖਣਾ ਉਹ ਅਮਨਾ ਜਿਹੜਾ ਉਹ ਭੱਜੂਗਾ, ਉਹ ਭੱਜ ਪਿਆ, ਉਹ ਅਮਨਾ ਭੱਜ ਪਿਆ, ਉਹ ਜਿਹਦੀ ਵਾਰੀ ਸੀਗੀ, ਅਮਨਾ ਭੱਜ ਪਿਆ। ਉਹ ਵੇਖੋ, ਆਹ ਚੱਪਲਾਂ ਮਾਰੀ ਜਾਂਦੇ ਆ, ਚੱਪਲਾਂ ਮਾਰੀ ਜਾਂਦੇ ਆ ਵੀ ਭੱਜ ਪਿਆ। ਇਹ ਗੇਮ ਆ ਜਿਹੜੀ ਬਾਂਦਰ ਕਿੱਲਾ, ਇਸ ਤਰੀਕੇ ਨਾਲ ਖੇਡ।